Dhindsa ਦੇ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹਾਂਗੇ, ਅਕਾਲੀ ਦਲ ਦੇ ਨਾਲ ਚੱਲਾਂਗੇ ਤੇ ਮਦਦ ਕਰਾਂਗੇ। ਦੂਜੇ ਪਾਸੇ ਉਹਨਾਂ ਦੇ ਗਰੁੱਪ ਦੇ ਕੁਝ ਕੁ ਬੰਦੇ ਨੇ ਢੀਂਡਸਾ ਸਾਹਿਬ, ਉਹ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ Meeting ਸੱਦੀ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਪੰਥਕ ਪਾਰਟੀ ਸੀ, ਜਜ਼ਬੇ ਵਾਲੀ ਪਾਰਟੀ ਸੀ, ਕੁਰਬਾਨੀ ਵਾਲੀ ਪਾਰਟੀ ਸੀ, ਜਿਹਦਾ ਸਿਧਾਂਤ ਸੀ ਮੈਂ ਉਜੜਾ ਪੰਥ ਵਸੇ। ਤੇ ਇਹਨਾਂ ਦਾ ਕੰਮ ਬਾਬੇ ਨਾਨਕ ਦਾ ਤੇਰਾ ਤੇਰਾ ਦੀ ਥਾਂ ਤੇ ਮੇਰਾ ਮੇਰਾ ਹੋ ਗਿਆ। ਅਕਾਲੀ ਦਲ ਸੰਯੁਕਤ ਬਣਾਉਣ ਵੇਲੇ ਭਰੋਸਾ ਕੀਤਾ, ਨਾਲ ਤੁਰੇ, ਤੁਸੀਂ ਤਾਂ ਅੱਧ ਬਾਟੇ ਛੱਡ ਤੇ। ਇਹਨਾਂ ਦੇ ਬਹੁ ਗਿਣਤੀ ਆਗੂਆਂ ਦਾ ਇਹ ਰਾਏ ਸੀ ਕਿ ਰਲੇਵਾਂ ਨਾ ਕੀਤਾ ਜਾਵੇ, ਅਕਾਲੀ ਦਲ ਸੰਯੁਕਤ ਨੂੰ ਚਲਾਇਆ ਜਾਵੇ।
Dhindsa ਦੇ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹਾਂਗੇ, ਅਕਾਲੀ ਦਲ ਦੇ ਨਾਲ ਚੱਲਾਂਗੇ ਤੇ ਮਦਦ ਕਰਾਂਗੇ। ਦੂਜੇ ਪਾਸੇ ਉਹਨਾਂ ਦੇ ਗਰੁੱਪ ਦੇ ਕੁਝ ਕੁ ਬੰਦੇ ਨੇ ਢੀਂਡਸਾ ਸਾਹਿਬ, ਉਹ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ Meeting ਸੱਦੀ ਗਈ ਹੈ।
ਇੱਕ ਤਾਂ ਇਹਨਾਂ ਚੋਂ ਕੁਝ ਨਾਰਾਜ਼ ਸੀ ਗੁਰਿੰਦਰ ਸਿੰਘ ਬਾਜਵਾ ਵਰਗੇ, ਉਹਨਾਂ ਨੇ ਤਾਂ ਬੇਗਮਪੁਰਾ ਖਾਲਸਾ ਰਾਜ ਪਾਰਟੀ ਬਣਾ ਲਈ ਨਵੀਂ। ਮੈਨੂੰ ਕਹਿਣ ਚ ਕੋਈ ਹਰਜ ਨਹੀਂ। ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਇਹ ਕਣਸੋਹਾਂ ਚੱਲ ਪਈਆਂ ਕਿ ਦੁਬਾਰਾ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਜਾ ਸਕਦੇ ਆ, ਲੋਕ ਸਾਨੂੰ ਬਹੁਤ ਸਾਰੇ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਜੀ ਬਾਦਲ ਦਲ ਕਹਿ ਦਿਆ ਕਰੋ, ਅਕਾਲੀ ਦਲ ਨਾ ਕਹੋ। ਆਪਾਂ ਨੂੰ ਕਮੈਂਟ ਵੀ ਪਾਉਂਦੇ ਨੇ। ਚਲੋ, ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਪੰਥਕ ਪਾਰਟੀ ਸੀ, ਜਜ਼ਬੇ ਵਾਲੀ ਪਾਰਟੀ ਸੀ, ਕੁਰਬਾਨੀ ਵਾਲੀ ਪਾਰਟੀ ਸੀ, ਜਿਹਦਾ ਸਿਧਾਂਤ ਸੀ ਮੈਂ ਉਜੜਾ ਪੰਥ ਵਸੇ। ਤੇ ਇਹਨਾਂ ਦਾ ਕੰਮ ਬਾਬੇ ਨਾਨਕ ਦਾ ਤੇਰਾ ਤੇਰਾ ਦੀ ਥਾਂ ਤੇ ਮੇਰਾ ਮੇਰਾ ਹੋ ਗਿਆ। ਇਹਦੇ ਵਿੱਚ ਇੱਕ ਕੁਝ ਆਗੂਆਂ ਨੇ ਕੱਲ੍ਹ ਚੰਡੀਗੜ੍ਹ 'ਚ Meeting ਸੱਦ ਲਈ ਹੈ। ਇੱਕ ਗੱਲ, ਇਹਨਾਂ ਨੇ ਪਹਿਲਾਂ ਵੀ Meeting ਕੀਤੀ ਸੀ। ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਦੇ ਚੱਲੇ ਵੇ ਨੇ, ਉਹਨਾਂ ਤੇ ਭਰੋਸਾ ਕੌਣ ਕਰੂ ਕੱਲ੍ਹ ਨੂੰ? ਜਿਹੜੇ ਨੇ ਅਕਾਲੀ ਦਲ ਸੰਯੁਕਤ ਬਣਾਉਣ ਵੇਲੇ ਭਰੋਸਾ ਕੀਤਾ, ਨਾਲ ਤੁਰੇ, ਤੁਸੀਂ ਤਾਂ ਅੱਧ ਬਾਟੇ ਛੱਡ ਤੇ। ਇਹਨਾਂ ਦੇ ਬਹੁ ਗਿਣਤੀ ਆਗੂਆਂ ਦਾ ਇਹ ਰਾਏ ਸੀ ਕਿ ਰਲੇਵਾਂ ਨਾ ਕੀਤਾ ਜਾਵੇ, ਅਕਾਲੀ ਦਲ ਸੰਯੁਕਤ ਨੂੰ ਚਲਾਇਆ ਜਾਵੇ।
ਪਰ ਇਕੱਠੇ ਹੋ ਗਏ। ਅਧਿਕਾਰ ਢੀਂਡਸਾ ਸਾਹਿਬ ਨੂੰ ਦਿੱਤੇ, ਅਕਸਰ ਇਹਨਾਂ ਚ ਇਹੀ ਹੁੰਦਾ, ਕਿਸੇ ਵੇਲੇ ਵੱਡੇ ਬਾਦਲ ਸਾਹਿਬ ਨੂੰ ਅਧਿਕਾਰ ਦੇ ਦਿੱਤੇ ਜਾਂਦੇ ਸੀ ਤੇ ਕਦੇ ਸੁਖਬੀਰ ਸਿੰਘ ਬਾਦਲ ਨੂੰ। ਇਹਨਾਂ ਨੇ ਵੀ ਦਿੱਤੇ ਤੇ ਢੀਂਡਸਾ ਸਾਹਿਬ ਨੇ ਫੈਸਲਾ ਕਰ ਲਿਆ। ਜੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਉਸ ਧੜੇ ਦਾ ਪੱਖ ਸੁਣੀਏ, ਉਹ ਕਹਿੰਦੇ ਪਹਿਲਾਂ ਸਾਰੀ ਗੱਲ ਤੈਅ ਹੋਈ ਸੀ, ਤੇ ਜੇ ਢੀਂਡਸਾ ਸਾਹਿਬ ਦੇ ਧੜੇ ਦੀ ਗੱਲ ਸੁਣੀਏ, ਉਹ ਕਹਿੰਦੇ ਸਾਡੇ ਨਾਲ ਧੋਖਾ ਕਰਤਾ। ਪਤਾ ਨਹੀਂ ਦੋਨਾਂ ਚੋਂ ਕੌਣ ਸੱਚਾ ਕੌਣ ਝੂਠਾ, ਲੇਕਿਨ ਇਹਨਾਂ ਦੇ ਕੁਝ ਆਗੂਆਂ ਨੇ ਕੱਲ Meeting ਸੱਦ ਲਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।